Hallelujah, thank you Jesus. ਅੱਜ ਅਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਵਿੱਚੋਂ ਸਿੱਖਾਂਗੇ, ਹਾਲੇਲੂਇਆ, ਜੋ ਜਬੂਰ ਦੀ ਪੁਸਤਕ, ਜਿਹਨੂੰ ਭਜਨ ਸੰਹਿਤਾ ਵੀ ਕਿਹਾ ਜਾਂਦਾ ਆ, ਸਾਮ, ਉਹਦੇ ਵਿੱਚ ਲਿਖਿਆ ਹੋਇਆ ਆ ਤੇਈ ਅਧਿਆਏ ਦੇ ਵਿੱਚ ਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਸੁਖਦਾਇਕ ਜਲ ਦੇ ਝਰਨੇ ਕੋਲ ਲੈ ਕੇ ਜਾਂਦਾ ਆ ਤੇ ਉਹਨਾਂ ਦੇ ਜੀ ਦੇ ਵਿੱਚ ਜੀ ਲੈ ਕੇ ਆਉਂਦਾ ਆ। ਹਾਲੇਲੂਇਆ। ਪਰਮੇਸ਼ਰ ਤੇਰਾ ਕਬਜ਼ਾ ਮੰਗਦੇ ਇੱਕ ਇੱਕ ਜਨ ਦੇ ਉੱਪਰ। ਹਾਲੇਲੂਇਆ। ਸਭ ਤੋਂ ਪਹਿਲੀ ਗੱਲ ਇਹ ਆ, ਜਦੋਂ ਅਸੀਂ ਪ੍ਰਭੂ ਦਾ ਬਚਨ ਸੁਣਦੇ ਹਾਂ, ਕਦੇ ਵੀ ਉਸ ਬਚਨ ਨੂੰ ਨੋਰਮਲੀ ਨਾ ਲਓ ਕਿ ਇਹ ਬਚਨ ਤਾਂ ਮੈਨੂੰ ਪਤਾ ਆ, ਜਬੂਰ ਤੇਈ ਤਾਂ ਮੈਨੂੰ ਆਂਦਾ ਆ, ਇਹ ਤਾਂ ਬਚਨ ਮੈਂ ਪੜ੍ਹਿਆ ਆ। ਹਾਲੇਲੂਇਆ। ਕਿਉਂਕਿ ਜੋ ਪਰਮੇਸ਼ਵਰ ਦਾ ਆਤਮਾ ਆ, ਜਦੋਂ ਉਹ ਆਪਣੇ ਬਚਨ ਦੇ ਰੈਵਲੇਸ਼ਨ ਦਿੰਦਾ ਆ, ਤਾਂ ਉਹ ਗਹਿਰੀਆਂ ਗੱਲਾਂ ਨੂੰ ਖੋਲ੍ਹਦਾ ਆ। ਗਹਿਰੇ ਭੇਦ ਕੌਣ ਖੋਲ੍ਹ ਸਕਦਾ ਆ? ਸਿਰਫ ਪਰਮੇਸ਼ਵਰ ਹੀ। ਹਾਲੇਲੂਇਆ। ਜਿਸ ਤਰ੍ਹਾਂ ਪ੍ਰਭੂ ਦੇ ਬਚਨ 'ਚ ਲਿਖਿਆ ਹੋਇਆ ਆ ਕਿ ਜੋ ਕੁਛ ਤੁਹਾਨੂੰ ਸਿਖਾਇਆ ਜਾਂਦਾ ਆ, ਹਾਲੇਲੂਇਆ, ਤੁਸੀਂ ਉਹ ਦੂਸਰਿਆਂ ਨੂੰ ਸਿਖਾਓ। ਹਾਲੇਲੂਇਆ। ਜਿੱਦਾਂ ਪਰਮੇਸ਼ਵਰ ਸਾਨੂੰ ਸਿਖਾਉਂਦਾ ਆ, ਅਸੀਂ ਪਰਮੇਸ਼ਵਰ ਦੇ ਦਾਸ ਤੋਂ ਸਿੱਖਦੇ ਹਾਂ। ਹਾਲੇਲੂਇਆ। ਜੋ ਖੁਦਾ ਨੇ ਆਪਣੇ ਦਾਸ ਖੜੇ ਕੀਤੇ ਹੋਏ ਆ, ਤਾਂ ਜੋ ਅਸੀਂ ਸਿੱਖਦੇ ਹਾਂ, ਜੋ ਸਾਨੂੰ ਪਰਮੇਸ਼ਵਰ ਸਿਖਾਉਂਦਾ ਆ, ਉਹ ਅਸੀਂ ਦੂਸਰਿਆਂ ਨੂੰ ਵੰਡਣਾ ਆ, ਕਿਉਂਕਿ ਅਗਰ ਤੁਸੀਂ ਦਓਗੇ ਤਾਂ ਤੁਹਾਨੂੰ ਵੀ ਦਿੱਤਾ ਜਾਵੇਗਾ। ਹਾਲੇਲੂਇਆ। ਹੁਣ ਅਸੀਂ ਦੇਖਣਾ ਆ ਕਿ ਸੁਖਦਾਇਕ ਜਲ ਦਾ ਝਰਨਾ ਕੀ ਆ। ਹਾਲੇਲੂਇਆ। ਪਰਮੇਸ਼ਵਰ ਨੇ ਕਿਹਾ, ਦਾਊਦ ਨੂੰ ਕਿਹਾ, ਦਾਊਦ ਗਾ ਰਿਹਾ ਆ, ਕਹਿੰਦਾ ਪਰਮੇਸ਼ਵਰ ਮੈਨੂੰ ਸੁਖਦਾਇਕ ਜਲ ਦੇ ਝਰਨੇ ਦੇ ਕੋਲ ਲੈ ਕੇ ਜਾਏਗਾ। ਹਾਲੇਲੂਇਆ। ਸੁਖਦਾਇਕ ਜਲ, ਜਿੱਥੇ ਕੋਈ ਚਿੰਤਾ ਨਹੀਂ, ਜਿੱਥੇ ਕੋਈ ਦੁੱਖ ਨਹੀਂ। ਹਾਲੇਲੂਇਆ। ਤੁਸੀਂ ਬਹੁਤ ਵਾਰੀ ਦੇਖਿਆ ਹੋਵੇਗਾ, ਜਦੋਂ ਕੋਈ ਪਾਣੀ ਹੁੰਦਾ, ਪਾਣੀ ਦੀ ਨਦੀ ਆ, ਪਾਣੀ ਦਾ ਛੱਪੜ ਆ, ਤਲਾਅ ਆ, ਟੋਭਾ ਆ, ਕੁਛ ਵੀ ਆ, ਉੱਥੇ ਇੱਕ ਥਾਂ ਤੇ ਪਾਣੀ ਖੜਾ ਹੋਇਆ ਆ। ਹਾਲੇਲੂਇਆ। ਜਦੋਂ ਉਹ ਪਾਣੀ ਹਿੱਲ ਰਿਹਾ ਆ, ਹਾਲੇਲੂਇਆ, ਤਾਂ ਉਸ ਪਾਣੀ ਦੇ ਵਿੱਚ ਜਦੋਂ ਅਸੀਂ ਨੀਚੇ ਨੂੰ ਹੋ ਕੇ ਇੱਦਾਂ ਦੇਖਦੇ ਹਾਂ, ਤਾਂ ਸਾਨੂੰ ਆਪਣਾ ਪਰਛਾਵਾਂ ਨਹੀਂ ਦਿਖਦਾ। ਅਸੀਂ ਆਪਣੇ ਆਪ ਨੂੰ ਉਸ ਪਾਣੀ ਦੇ ਵਿੱਚੋਂ ਨਹੀਂ ਦੇਖ ਪਾਉਂਦੇ। ਹਾਲੇਲੂਇਆ। ਕਿਉਂ ਨਹੀਂ ਦੇਖ ਪਾਉਂਦੇ? ਕਿਉਂਕਿ ਉਹ ਜੋ ਪਾਣੀ ਆ ਉਹ ਹਿੱਲ ਰਿਹਾ ਆ, ਡਾਮਾਡੋਲ ਹੋ ਰਿਹਾ ਆ, ਡਰ ਰਿਹਾ ਆ। ਹਾਲੇਲੂਇਆ। ਪਰ ਜਦੋਂ ਸੁਖਦਾਇਕ ਜਲ ਕਹਿਤਾ ਪਰਮੇਸ਼ਰ ਨੇ, ਤਾਂ ਉਹ ਹੁੰਦਾ ਆ ਕੋਈ ਚਿੰਤਾ ਨਹੀਂ। ਹਾਲੇਲੂਇਆ। ਕੋਈ ਪਰੇਸ਼ਾਨੀ ਨਹੀਂ। ਹਾਲੇਲੂਇਆ। ਸੁਖਦਾਇਕ ਜਲ, ਸੁੱਖ ਵਾਲਾ ਉਹ ਜਲ ਹੁੰਦਾ ਆ, ਜਦੋਂ ਅਸੀਂ ਉਹਦੇ ਵਿੱਚੋਂ ਦੇਖਦੇ ਹਾਂ ਤਾਂ ਅਸੀਂ ਆਪਣੀ ਤਸਵੀਰ ਨੂੰ ਦੇਖ ਪਾਉਂਦੇ ਹਾਂ। ਹਾਲੇਲੂਇਆ। ਇਹ ਸੁਖਦਾਇਕ ਜਲ ਹੁੰਦਾ ਆ।
ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਬੇੜੀ ਦੇ ਵਿੱਚ ਸੀਗੇ, ਤੂਫਾਨ ਆਇਆ, ਉਹ ਪਾਣੀ ਦੇ ਵਿੱਚ ਸੀ, ਬੇੜੀ 'ਚ ਬੈਠੇ ਹੋਏ ਸੀਗੇ, ਸਾਰੇ ਡਰ ਗਏ, ਪਰ ਯਿਸੂ ਮਸੀਹ ਨੇ ਕਿਹਾ ਸ਼ਾਂਤ ਹੋ ਜਾ। ਉਹ ਤੂਫਾਨ ਸ਼ਾਂਤ ਹੋ ਗਿਆ, ਪਾਣੀ ਸ਼ਾਂਤ ਹੋ ਗਿਆ। ਜਿਹੜਾ ਪਾਣੀ ਡਰਾਉਂਦਾ ਸੀਗਾ, ਲਹਿਰਾਂ ਉੱਠ ਰਹੀਆਂ ਸੀ, ਜਦੋਂ ਖੁਦਾ ਨੇ ਬੋਲਿਆ ਸ਼ਾਂਤ ਹੋ ਜਾ, ਤਾਂ ਉਹੀ ਪਾਣੀ ਜੋ ਹਿੱਲ ਰਿਹਾ ਸੀ ਉਹ ਸ਼ਾਂਤ ਹੋ ਗਿਆ। ਹਾਲੇਲੂਇਆ। ਇਸੇ ਪ੍ਰਕਾਰ ਪਰਮੇਸ਼ਵਰ ਸਾਨੂੰ ਕਹਿ ਰਿਹਾ ਆ, ਸੁਖਦਾਇਕ ਜਲ ਉਹ ਜਲ ਵਾ ਜਦੋਂ ਤੁਸੀਂ ਉਸ ਪਾਣੀ ਦੇ ਵਿੱਚ ਜੋ ਖੜਾ ਆ, ਹਿੱਲ ਨਹੀਂ ਰਿਹਾ, ਆਪਣੀ ਤਸਵੀਰ ਦੇਖ ਪਾਉਂਦੇ ਆ। ਉਹ ਸ਼ਾਂਤ ਜਲ ਆ, ਸੁਖਦਾਇਕ ਜਲ ਆ। ਇਸ ਪ੍ਰਕਾਰ ਜਿੱਦਾਂ ਯਿਸੂ ਮਸੀਹ ਜਦੋਂ ਕਿਸ਼ਤੀ ਵਿੱਚ ਸੀਗੇ, ਨਦੀ ਵਿੱਚ ਸੀਗੇ, ਪਾਣੀ ਹਿੱਲਿਆ, ਤੂਫਾਨ ਆਇਆ। ਤੁਹਾਡੀ ਜ਼ਿੰਦਗੀ ਵਿੱਚ ਵੀ ਤੂਫਾਨ ਆਣਗੇ। ਯਿਸੂ ਮਸੀਹ ਨੇ ਇੱਦਾਂ ਨਹੀਂ ਕਿਹਾ ਕਿ ਤੂੰ ਯਿਸੂ ਨੂੰ ਮੰਨਦਾ, ਤੂੰ ਮੈਨੂੰ ਮੰਨਦਾ, ਤੇਰੀ ਜ਼ਿੰਦਗੀ 'ਚ ਤੂਫਾਨ ਨਹੀਂ ਆਣਗੇ। ਤੂਫਾਨ ਆਣਗੇ, ਹਾਲਾਤ ਆਣਗੇ, ਪਰ ਯਿਸੂ ਮਸੀਹ ਕਹਿੰਦਾ ਮੈਂ ਤੈਨੂੰ ਸੁਖਦਾਇਕ ਜਲ ਦੇ ਝਰਨੇ ਕੋਲ ਲੈ ਕੇ ਜਾਵਾਂਗਾ। ਹਾਲੇਲੂਇਆ। ਇਹ ਖੁਦਾ ਦਾ ਕਲਾਮ ਦਾ ਰੈਵਲੇਸ਼ਨ ਆ। ਇਹ ਬਚਨ ਕਹਿੰਦਾ ਆ, ਜਦੋਂ ਤੁਸੀਂ ਇਸ ਬਚਨ ਨੂੰ ਬੋਲਦੇ ਆ ਤਾਂ ਇਹਨੂੰ ਫੀਲ ਕਰਕੇ ਬੋਲੋ ਕਿ ਪ੍ਰਭੂ ਤੇਰੇ ਬਚਨ 'ਚ ਲਿਖਿਆ ਹੋਇਆ ਆ, ਤੂੰ ਮੈਨੂੰ ਸੁਖਦਾਇਕ ਜਲ ਦੇ ਝਰਨੇ ਕੋਲ ਲੈ ਕੇ ਜਾਵੇਗਾ। ਜੋ ਮੇਰੇ ਹਾਲਾਤ ਆ, ਜੋ ਡਾਵਾਂਡੋਲ ਹੋ ਰਹੇ ਆ, ਮੈਂ ਵਿਸ਼ਵਾਸ ਕਰਦੀ ਆ, ਮੈਂ ਵਿਸ਼ਵਾਸ ਕਰਦਾ ਆ, ਇਹ ਹਾਲਾਤ ਜਿਹੜੇ ਸੇਮ ਨਹੀਂ ਰਹਿਣਗੇ। ਜੋ ਹਾਲਾਤ ਡਾਮਾਡੋਲ ਆ, ਜੋ ਪਾਣੀ ਹਿੱਲ ਰਿਹਾ ਆ, ਤੂੰ ਇਹਨੂੰ ਸੁਖਦਾਇਕ ਪਾਣੀ 'ਚ ਬਦਲ ਦੇਗਾ, ਸਥਿਰ ਹੋ ਜਾਏਗਾ। ਅਸੀਂ ਆਪਣੀ ਤਸਵੀਰ ਦੇਖ ਪਾਵਾਂਗੇ, ਬਲੈਸਿੰਗ ਦੇਖ ਪਾਵਾਂਗੇ ਯਿਸੂ ਮਸੀਹ ਦੇ ਸਾਮਰਥੀ ਜਿੰਦਾ ਨਾਮ ਦੇ ਵਿੱਚ। ਹਾਲੇਲੂਇਆ। ਖੁਦਾ ਇਸ ਤਰ੍ਹਾਂ ਕੰਮ ਕਰਦਾ, ਉਹ ਅਦਭੁਤ ਕੰਮ ਕਰਦਾ ਆ। ਮੇਰੀ ਪ੍ਰਾਰਥਨਾ ਆ in the name of Jesus, ਹਰ ਇੱਕ ਜਨ ਜੋ ਇਸ ਆਵਾਜ਼ ਨੂੰ ਸੁਣਦਾ ਆ, ਜੋ ਇਸ ਬਚਨ ਨੂੰ ਸੁਣ ਰਿਹਾ ਆ, ਧਿਆਨ ਕਰ ਰਿਹਾ ਆ, ਖੁਦਾ ਤੁਹਾਡੀ ਲਾਈਫ ਦੇ ਵਿੱਚ ਹਰ ਇੱਕ ਉਹ ਪਾਣੀ ਜੋ ਤੁਹਾਨੂੰ ਡਰਾ ਰਿਹਾ ਆ, ਜੋ ਹਿੱਲ ਰਿਹਾ ਆ, ਉਸ ਪਾਣੀ ਨੂੰ ਸੁਖਦਾਇਕ ਝਰਨੇ ਵਿੱਚ ਬਦਲ ਚੁੱਕਾ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਡੀ ਜ਼ਿੰਦਗੀ ਦੀ ਹਰ ਇੱਕ ਘਟੀ ਚੋਂ ਕੱਢ ਕੇ ਪਰਮੇਸ਼ਰ ਤੁਹਾਨੂੰ ਸੁਖਦਾਇਕ ਜਲ ਦੇ ਝਰਨੇ ਕੋਲ ਲੈ ਕੇ ਜਾ ਚੁੱਕਾ ਆ। ਹਾਲੇਲੂਇਆ। ਖੁਦਾ ਇਸ ਬਚਨ ਦੇ ਦੁਆਰਾ ਤੁਹਾਨੂੰ ਬਲੈਸ ਕਰੇ, ਆਸ਼ੀਸ਼ਿਤ ਕਰੇ, ਬਰਕਤ ਕਰੇ ਤੇ ਤੁਹਾਡੇ ਜੀ ਦੇ ਵਿੱਚ ਜੀ ਆਏਗਾ। ਤੁਸੀਂ ਖੁਸ਼ ਹੋਵੋਗੇ, ਆਨੰਦ ਕਰੋਗੇ। ਸੁਖਦਾਇਕ ਜਲ ਦੇ ਝਰਨੇ ਦੇ ਕੋਲ ਆ ਕੇ ਉਹ ਸਿਰਫ ਯਿਸੂ ਮਸੀਹ ਹੀ ਦੇ ਸਕਦਾ ਆ। ਬਚਨ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਬਚਨ ਤੇ ਮੰਨਨ ਕਰੋ, ਜੋ ਬਚਨ ਸੁਣਦੇ ਆ। ਹਾਲੇਲੂਇਆ।
ਉਹਨੂੰ ਹਮੇਸ਼ਾ, ਭਾਵੇਂ ਅਸੀਂ ਕੋਈ ਕੰਮ ਵੀ ਕਰ ਰਹੇ ਹਾਂ, ਉਸ ਬਚਨ ਦੇ ਵਿੱਚ ਤੁਹਾਡੇ ਅੰਦਰ ਤਸਵੀਰ ਚੱਲਣੀ ਚਾਹੀਦੀ ਆ ਕਿ ਹਾਂ, ਅੱਜ ਮੈਂ ਬਚਨ ਸੁਣਿਆ, ਉਹ ਬਚਨ ਦੇ ਵਿੱਚ ਕੀ ਕਿਹਾ ਗਿਆ। ਹਾਂ, ਸੁਖਦਾਇਕ ਜਲ ਦਾ ਝਰਨਾ, ਪਰਮੇਸ਼ਰ ਐਦਾਂ ਕਰੇਗਾ, ਹਾਲਾਤਾਂ ਨੂੰ ਬਦਲ ਦੇਗਾ। ਤਾਂ ਖੁਦਾ ਤੁਹਾਨੂੰ ਬਲੈਸ ਕਰੇਗਾ। ਤੁਹਾਡੀ ਜ਼ਿੰਦਗੀ ਦੀ ਐਵਰੀ ਮੂਮੈਂਟ, ਹਰ ਇੱਕ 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 ਪਲ ਖੁਦਾ ਨੋਟ ਕਰ ਰਿਹਾ ਆ। ਖੁਦਾ ਤੁਹਾਨੂੰ ਬਲੈਸ ਕਰੇ, ਆਸ਼ੀਸ਼ਿਤ ਕਰੇ, in the name of Jesus.